ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਰੀਦਕੋਟ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਡੇ ਪੰਜਾਬ ਦੇ ਪ੍ਰਧਾਨ ਮਾਨਯੋਗ ਸੁਨੀਲ ਜਾਖੜ ਜੀ ਅਤੇ ਮਹਿਲਾ ਮੋਰਚਾ ਦੇ ਪੰਜਾਬ ਪ੍ਰਧਾਨ ਬੀਬਾ ਜੈਇੰਦਰ ਕੌਰ ਜੀ ਦੇ ਦਿਸ਼ਾ ਨਿਰਦੇਸ਼ ਤੇ ਹਰ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਤੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ, ਜਿਹਦੇ ਤਹਿਤ ਫਰੀਦਕੋਟ ਵਿੱਚ ਅੱਜ ਅਸੀਂ ਸਾਡੇ ਪਰਮਿੰਦਰ ਕੌਰ ਜੀ ਭੈਣ ਜੀ ਪ੍ਰਭਾਰੀ ਮਹਿਲਾ ਮੋਰਚਾ ਸਪੋਕਸਪਰਸਨ ਪੰਜਾਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤਮੰਨਾ ਸ਼ਰਮਾ ਜੀ, ਭੈਣ ਊਸ਼ਾ ਤਨੇਜਾ ਜੀ ਅਤੇ ਨੀਲਮ ਰਾਣੀ ਜੀ, ਨੀਲਮ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਰੋਸ ਪ੍ਰਦਰਸ਼ਨ ਕਰਕੇ ਪੰਜਾਬ ਦੀ ਸੁੱਤੀ ਸਰਕਾਰ ਨੂੰ ਜਗਾਉਣ ਆਏ ਹਾਂ, ਕਿਉਂਕਿ ਜੋ ਵਾਅਦਾ ਉਹਨਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਭੈਣਾਂ ਨਾਲ ਕੀਤਾ ਸੀ ਕਿ ਅਸੀਂ ਇੱਕ ਇੱਕ ਹਜ਼ਾਰ ਰੁਪਈਆ ਭੈਣਾਂ ਦੇ ਖਾਤੇ ਵਿੱਚ ਪਾਵਾਂਗੇ, ਭੈਣਾਂ ਦੀ ਇਹੀ ਪੁਕਾਰ ਹੈ ਕਿ ਦੋ ਸਾਲ ਦਾ ਸਮਾਂ ਸਰਕਾਰ ਬਣੀ ਨੂੰ ਹੋ ਗਿਆ, ਦੁਬਾਰਾ ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ, ਤਾਂ ਆਮ ਆਦਮੀ ਪਾਰਟੀ ਵੱਡੇ ਵੱਡੇ ਵਾਅਦੇ ਕਰਕੇ, ਦਾਅਵੇ ਕਰਕੇ ਸੱਤਾ 'ਚ ਆਈ ਸੀ, ਤਾਂ ਭੈਣਾਂ ਦਾ ਇੱਕ ਇੱਕ ਹਜ਼ਾਰ ਰੁਪਈਆ ਉਹਨਾਂ ਨੇ ਹਜੇ ਤੱਕ ਨਹੀਂ ਦਿੱਤਾ। ਹਰ ਭੈਣ ਦੀ ਇਹੀ ਪੁਕਾਰ, ਦੇਵੋ ਮੁੱਖ ਮੰਤਰੀ ਸਾਡਾ ਇੱਕ ਹਜ਼ਾਰ, ਘਰ ਘਰ ਵਿੱਚ ਇਹੀ ਆਵਾਜ਼, ਦੇਵੋ ਸਾਡਾ ਇੱਕ ਹਜ਼ਾਰ। ਇਹਦੇ ਤਹਿਤ ਅੱਜ ਅਸੀਂ ਰੋਸ ਪ੍ਰਦਰਸ਼ਨ ਫਰੀਦਕੋਟ ਵਿੱਚ ਕਰ ਰਹੇ ਹਾਂ ਤੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।